ਮਿੰਟੂ ਜੀ, ਇੱਕ ਭਵਿੱਖਬਾਣੀ ਨਾ ਥੋੜ੍ਹੀ ਥੋੜ੍ਹੀ ਹੋਰ ਵੀ ਹੋ ਰਹੀ ਹੈ ਰਾਜਨੀਤੀ ਦੇ ਵਿੱਚ ਵੀ। ਬਾਜਵਾ ਸਾਹਿਬ ਵਿਰੋਧੀ ਧਿਰ ਵਾਲਾ ਜਿਹੜਾ ਆਪਣਾ ਰੋਲ ਹੈ ਨਾ, ਪੂਰਾ ਬਾਖੂਬੀ ਨਿਭਾ ਰਿਹਾ। ਜਿੱਥੇ ਵੀ ਉਹਨਾਂ ਨੂੰ ਲੱਗਦਾ ਵੀ ਇੱਥੇ ਚੌਕਾ ਛੱਕਾ ਮਾਰਿਆ ਜਾ ਸਕਦਾ, ਉਹ ਮਾਰਦੇ ਨੇ। ਅਤੇ ਉਹ ਵਾਰੀ ਵਾਰੀ ਕਹਿ ਰਹੇ ਨੇ ਵੀ ਮਾਨ ਸਾਹਿਬ ਜਾਣਗੇ, ਮਾਨ ਸਾਹਿਬ ਜਾਣਗੇ, ਬੀਜੇਪੀ 'ਚ ਜਾਣਗੇ, ਇਹਨਾਂ ਦੇ ਕੁਛ ਬੰਦੇ ਸਾਡੇ ਲਿੰਕ 'ਚ ਨੇ, ਉਹ ਵੀ ਆਉਣਗੇ। ਇਹ ਹੁਣ ਭਵਿੱਖਬਾਣੀ 'ਤੇ ਆਪਾਂ ਕੀ ਵਿਚਾਰ ਕਰੀਏ, ਕੀ ਬਣ ਸਕਦਾ ਇਹ 'ਚ ਵੀ ਕੁਛ ਮਾੜਾ ਮੋਟਾ ਸੱਚ ਹੋ ਸਕਦਾ ਕਿਵੇਂ?
ਕਰ ਲਓ ਵਿਚਾਰ, ਇਹਦੇ ਚ ਕੀ ਆ ਹੈ ਕੁਛ। ਇਹ ਮਤਲਬ ਕਿ ਬਾਜਵਾ ਸਾਹਿਬ ਨੂੰ ਤੇ ਆਪਦੇ ਭਰਾ ਦਾ ਨਹੀਂ ਪਤਾ ਲੱਗਾ ਕਿ ਕਦੋਂ ਉਹ ਭਾਜਪਾ 'ਚ ਚਲੇ ਗਏ ਸਨ।
ਹੂੰ।
ਇੱਥੇ ਉਹ ਕਹਿੰਦੇ ਕਿ ਜਿਵੇਂ ਦਲਜੀਤ ਦੋਸਾਂਝ ਦੇ ਸ਼ੋਆਂ ਦੀ ਐਡਵਾਂਸ ਬੁਕਿੰਗ ਚੱਲਦੀ ਹੈ, ਸਾਡੇ ਇੱਥੇ ਐਡਵਾਂਸ ਬੁਕਿੰਗ ਪਈ ਚੱਲਦੀ ਆ ਕਿ ਜਿਹੜੇ ਕਾਂਗਰਸੀ ਆ ਉਹ ਹੁਣ ਤੋਂ ਹੀ ਸਾਡੇ ਨਾਲ ਸਾਈ ਵਧਾਈ ਲਾਉਣ ਡਏ ਆ।
ਹੂੰ। ਜੀ।
ਉਧਰੋਂ ਜਿਹੜੇ ਹੈਗੇ ਆ ਆਮ ਆਦਮੀ ਪਾਰਟੀ ਵਾਲੇ ਗਰਗ ਸਾਹਿਬ, ਉਹ ਕਹਿੰਦੇ, ਉਹ ਜਿਵੇਂ ਗਾਣਾ ਨਾ ਨਜ਼ਰ ਰੱਖਿਓ ਨਜ਼ਰ ਰੱਖਿਓ, ਉਹ ਕਹਿੰਦੇ ਵੀ ਇਹਦੇ ਤੇ ਨਜ਼ਰ ਰੱਖੋ ਤੁਸੀਂ, ਬਾਜਵਾ ਸਾਹਿਬ ਤੁਹਾਡੇ ਭੱਜਣਗੇ, ਭਾਜਪਾ 'ਚ ਜਾਣਗੇ।
ਹੂੰ। ਮਤਲਬ ਟਿਕਾਣਾ ਕਿਸੇ ਦਾ ਪੱਕਾ ਨਹੀਂ।
ਤਾਂ ਬਈ ਹੁਣ ਦੇਖੋ, ਗੱਲ ਇਹ ਆ ਕਿ ਮੈਨੂੰ ਤੇ ਸਮਝ ਨਹੀਂ ਲੱਗਦੀ ਕਿਸ ਲੌਜੀਕ ਨਾਲ ਇਹ ਗੱਲ ਕਰ ਰਹੇ ਆ ਕਿ ਕਾਂਗਰਸ ਦੇ ਵਿੱਚ ਆ ਕੇ ਵਿਧਾਇਕ ਕਰਨਗੇ ਕੀ,
ਹੂੰ। ਜੀ ਜੀ।
ਸਰਕਾਰ ਕੋਈ ਬਣਾ ਸਕਦਾ ਹੈ? ਮਤਲਬ ਕਿ ਇਹ ਤੇ ਇਹ ਹੈ ਕਿ ਇਹਨਾਂ ਕੋਲ ਤਾਂ ਹੈਗੇ ਹੀ 18 ਕਿ 20 ਹੈ,
ਹੂੰ ਹੂੰ।
ਤੇ ਸਰਕਾਰ ਬਣਾਉਣ ਵਾਸਤੇ ਤੇ ਤੁਹਾਨੂੰ 60 ਚਾਹੀਦੇ ਆ, ਜਾਂ ਤੇ 40 ਦੀ ਬੁਕਿੰਗ ਹੋਈ ਹੈ ਤੇ 40 ਪਾਰਟੀ ਤੋੜ ਕੇ ਆ ਜਾਣ।
ਜੀ ਜੀ। ਹੂੰ।
ਐਸਾ ਸੰਭਵ ਹੈ? ਲੌਜੀਕਲੀ ਸੋਚੋ ਖਾਂ ਯਾਰ, 40 ਬੰਦੇ ਆਪਦੀ ਸਰਕਾਰ ਛੱਡ ਕੇ ਇਹਨਾਂ ਦੇ ਨਾਲ ਜਿਹੜੇ ਆਪੋ ਵਿੱਚ ਦੀ ਹਾਲੇ ਲੜਦੇ ਪਏ ਨੇ, ਇਹਨਾਂ ਨਾਲ ਕਿਵੇਂ ਆਉਣ ਦਾ ਰਿਸਕ ਲੈਣਗੇ?
ਐਸਾ ਨਹੀਂ ਹੋ ਸਕਦਾ। ਜੀ ਜੀ। ਹੂੰ। ਹਾਂ। ਜੀ ਜੀ।
ਸਮਝੋ ਬਾਹਰ ਆ।
ਪਰ ਵੇਖੋ ਪਰ
ਪਰ ਸੁਪਨਾ ਭਾਜਪਾ ਵੀ ਦੇਖ ਸਕਦੀ ਹੈ ਕਿ ਸਾਡੇ ਕੋਲ ਇੱਕ ਦੋ ਹੈਗੇ ਨੇ MLA, ਸਾਡੇ ਨਾਲ 58 ਟੁੱਟ ਕੇ ਆ ਗਏ ਤੇ ਇੱਕ ਦਿਨ ਅਸੀਂ ਸਰਕਾਰ ਬਣਾ ਲਾਂਗੇ।
ਹੂੰ। ਸੁਪਨਿਆਂ ਦਾ ਕੀ ਹੈ, ਸੁਪਨੇ ਦੀ ਆਜ਼ਾਦੀ ਸਭ ਨੂੰ ਹੈ।
ਸੁਪਨੇ ਦੇ ਇਹ ਰਾਜਸੀ ਬਿਆਨਬਾਜ਼ੀ ਹੈ ਜੀ, ਇਹਦੇ ਵਿੱਚ ਹੈ ਨਹੀਂ ਕੁਝ ਵੀ ਕੱਢਣ ਪਾਉਣ ਨੂੰ।
ਜੀ।
ਦੱਸੋ ਵੀ ਮਤਲਬ ਇਕੱਲੇ ਬਾਜਵਾ ਸਾਹਿਬ ਹੀ ਕਹਿੰਦੇ, ਹੋਰ ਕੋਈ ਕਾਂਗਰਸੀ ਕਹਿੰਦਾ ਵੀ ਨਹੀਂ ਕਿ ਇਹਨਾਂ ਦੇ ਇੰਨੇ ਬੰਦੇ ਸੰਪਰਕ 'ਚ ਤੇ ਚਲੋ ਹੁੰਦੇ ਹੀ ਆ, ਇੱਕ ਦੂਜੇ ਦੇ ਹੋਣਗੇ ਵੀ।
ਹੂੰ। ਜੀ।
ਐਡੀ ਛੇਤੀ ਮਤਲਬ ਕਿ ਐਡੇ ਵੱਡੇ ਪੱਧਰ ਤੇ ਟੁੱਟ ਭੱਜ ਆਮ ਆਦਮੀ ਪਾਰਟੀ 'ਚ ਨਹੀਂ ਹੋਏਗੀ। ਇਹ ਭਾਜੜ ਜਿਹੜੀ ਪਊਗੀ, ਇਹ ਭਾਜੜ ਪੈਣੀ ਹੈ ਇੱਕ ਦਿਨ, ਇੱਕ ਦਿਨ ਪੈ ਕੇ ਰਹਿਣਾ ਸੀ ਮੇਰੀ ਜ਼ਿੰਦਗੀ ਵਿੱਚ ਖਲਾਰਾ।
ਹੂੰ ਹੂੰ। ਹੂੰ ਹੂੰ। ਜੀ।
ਇਹ ਖਲਾਰਾ ਤੇ ਇੱਕ ਦਿਨ ਪਊਗਾ, ਪਰ ਯਕਦਮ ਮਤਲਬ ਕਿ ਇਹ ਪੈ ਜਾਊਗਾ ਐਸੀ ਸੰਭਾਵਨਾ ਜਿਹੜੀ, ਐਸਾ ਇਮਕਾਨ ਉਹ ਜਾਪਦਾ ਨਹੀਂ ਹੈ ਕਿ ਬਈ ਨੇੜੇ ਤੇੜੇ ਆ।
ਪਊਗਾ। ਹੂੰ। ਜੀ।
ਹਾਂ, ਸਮਾਂ ਪਾ ਕੇ ਜਿਵੇਂ ਮਤਲਬ ਕਿ ਵੀ ਕੋਈ 6 ਮਹੀਨੇ ਸਾਲ ਰਹਿ ਗਿਆ, ਉਦੋਂ ਬਾਅਦ ਫਿਰ ਇਹਨਾਂ ਨੂੰ ਪਤਾ ਲੱਗ ਜਾਂਦਾ ਹੁੰਦਾ ਕਿ ਇੱਥੋਂ ਹੁਣ ਭੱਜਣ 'ਚ ਭਲਾ
ਪਰ ਉਹਦੇ ਮਿੰਟੂ ਜੀ ਅਕਸਰ ਵੀ ਹੁੰਦਾ ਰਹਿੰਦਾ, ਆਮ ਤੌਰ 'ਤੇ ਵੀ ਹੁੰਦਾ ਕਿ ਦੋ ਚਾਰ ਇੱਧਰ ਚੱਲ ਗਏ, ਉੱਧਰ ਚੱਲ ਗਏ।
ਆ। ਵੀ ਉਹ ਫਿਰ ਕਿਸੇ ਨੂੰ ਇਹ ਹੁੰਦਾ, ਕਿਸੇ ਨੂੰ ਇਹ ਮਿਲ ਜਾਂਦੀ ਰਿਪੋਰਟ ਮੇਰੀ ਟਿਕਟ ਕੱਟਣਗੇ, ਉਹ ਟਿਕਟ ਦੇ ਨਾਂ ਤੇ ਮੁੜ ਕੇ ਸ਼ਿਫਟ ਮਾਰ ਜਾਂਦਾ।
ਹੂੰ। ਜੀ ਜੀ।
ਕਿਸੇ ਦੀ ਲਿਫਟ ਹੋਣੀ ਹੁੰਦੀ ਆ ਦੂਜੀ ਪਾਰਟੀ 'ਚ ਜਾ ਕੇ, ਮੌਲਾ ਮੈਨੂੰ ਲਿਫਟ ਕਰਾ ਦੇ, ਤਾਂ ਉਹ ਕਈ ਵਾਰ ਫਿਰ ਉਧਰ ਹਿਸਾਬ ਕਿਤਾਬ ਜਾ ਕੇ ਆਪਦਾ ਜੋੜ ਲੈਂਦਾ।
ਹੂੰ। ਜੀ। ਹੂੰ ਹੂੰ।
ਸੋ ਹਾਲੇ ਐਸੀ ਟੁੱਟ ਭੱਜ ਏਡੇ ਵੱਡੇ ਪੱਧਰ ਦੀ ਜਿਹੜੀ ਹੈ ਮੈਨੂੰ ਨਹੀਂ ਲੱਗਦੇ, ਮੇਰੇ ਮੰਨਣ 'ਚ ਗੱਲ ਨਹੀਂ ਆਉਂਦੀ।
ਹੂੰ।
ਪਰੰਤੂ ਬਈ ਕੀ ਕਰੀਏ ਹੁਣ, ਸਿਆਸੀ ਬਿਆਨਬਾਜ਼ੀ ਹੈ ਤੇ ਤੁਸੀਂ ਇਸ ਬਿਆਨਬਾਜ਼ੀ ਤੋਂ ਹਟ ਕੇ ਜੇ ਗੱਲ ਕਰੀਏ, ਗੱਲ ਤੇ ਇਹ ਹੋਣੀ ਚਾਹੀਦੀ ਆ ਐਕਚੁਅਲ ਦੇ ਵਿੱਚ ਕਿ ਤੁਸੀਂ ਵੇਖੋ 1.5 ਦਿਨਾਂ ਇਹਨਾਂ ਨੇ ਇਜਲਾਸ ਜਿਹੜਾ ਉਹ ਕੀਤਾ।
ਜੀ। ਹੂੰ। ਜੀ।
ਇਜਲਾਸ ਸਰਦ ਰੁੱਤ ਦਾ ਤਾਂ ਹੋਇਆ ਹੀ ਨਹੀਂ,
ਹੂੰ।
ਅੱਧਾ ਦਿਨ ਅੱਜ ਗਿਆ, ਅੱਧਾ ਦਿਨ ਅੱਜ ਦਾ ਰੱਖ ਲਓ ਤੇ ਇੱਕ ਦਿਨ ਕੱਲ੍ਹ ਦਾ ਰੱਖ ਲਓ, 1.5 ਦਿਨ ਦਾ ਸਾਰਾ ਇਜਲਾਸ ਹੈ।
ਜੀ।
ਤੇ ਜਿਹੜੇ ਲੋਕ ਮੰਗ ਕਰਦੇ ਹੁੰਦੇ ਸੀ ਕਿ ਜੀ ਮਿਨੀਮਮ 40 ਸਿਟਿੰਗ ਚਾਹੀਦੀਆਂ ਨੇ ਜੀ, ਇਹ ਹੈ ਉਹ ਹੈ, ਲੰਮਾ ਸੈਸ਼ਨ ਚਾਹੀਦਾ ਜੀ, ਅੱਜ ਉਹਨਾਂ ਦੀ ਸਰਕਾਰ ਹੈ।
ਹੂੰ।
ਇਹਦਾ ਮਤਲਬ ਕਿ ਤੁਸੀਂ ਵਿਰੋਧੀ ਧਿਰ 'ਚ ਹੀ ਸੋਹਣੇ ਲੱਗਦੇ ਜੇ।
ਹਾਂ, ਇੱਕ ਤੇ ਸੈਸ਼ਨ ਹੀ ਉਡਾਤਾ ਤੁਸੀਂ।
ਉਦੋਂ ਤੁਹਾਨੂੰ ਬੜੀ ਅਵੇਅਰਨੈਸ ਹੁੰਦੀ ਆ, ਉਦੋਂ ਤੁਹਾਨੂੰ ਬੜੀ ਫਿਕਰਮੰਦੀ ਹੁੰਦੀ ਆ, ਉਦੋਂ ਤੁਹਾਨੂੰ ਬੜੀ ਜਾਗਰਤੀ ਹੁੰਦੀ ਆ।
ਹੂੰ। ਜੀ।
ਤੇ ਜਦੋਂ ਤੁਸੀਂ ਸੱਤਾ 'ਚ ਆ ਗਏ ਉਦੋਂ ਸਭ ਕੁਝ ਉਲਟਾ ਪੁਲਟਾ,
ਹੂੰ।
ਉਲਟਾ ਚਸ਼ਮਾ ਹੀ ਹੋ ਜਾਂਦਾ ਤੁਹਾਡਾ।
ਸਹੀ ਗੱਲ ਹੈ, ਦੇਖਣ ਦਾ ਨਜ਼ਰੀਆ ਬਦਲ ਜਾਂਦਾ ਹੈ।
ਸੋ ਕਹਿਣ ਦਾ ਮਤਲਬ ਇਹੋ ਆ ਕਿ ਗੱਲ ਤੇ ਇਹ ਹੋਣੀ ਚਾਹੀਦੀ ਹੈ ਕਿ ਕਿਹੜਾ ਸੈਸ਼ਨ ਦੇ ਨਾਮ ਤੇ ਕੀ ਤੁਸੀਂ ਉੱਥੇ ਕਰ ਰਹੇ ਹੋ।
ਹੂੰ।
ਮੇਰਾ ਮੰਨਣਾ ਹੈ ਕਿ ਸਰਦ ਰੁੱਤ ਦਾ ਸੈਸ਼ਨ ਨਾ ਕਰਕੇ ਸਰਕਾਰ ਨੇ ਠੀਕ ਨਹੀਂ ਕੀਤਾ।
ਜੀ।
ਤਾਂ ਇਸ ਨੂੰ ਚਲੋ ਜੇ ਆਪਾਂ ਦੇਖੀਏ ਤੇ ਜੇ ਇਹਨਾਂ ਨੇ ਕਵਰ ਅਪ ਕਰਨਾ ਸੀਗਾ ਇਸ ਚੀਜ਼ ਨੂੰ ਤਾਂ ਲੰਬਾ ਸੈਸ਼ਨ ਦਿੰਦੇ ਤਾਂ ਕਿ ਸਾਡੇ ਜਿਹੜੇ ਮੁੱਦੇ ਆ ਪੰਜਾਬ ਨਾਲ ਜੁੜੇ, ਲੋਕਾਂ ਨਾਲ ਜੁੜੇ, ਵੱਧ ਤੋਂ ਵੱਧ ਉੱਥੇ ਡਿਸਕਸ ਹੋਣ, ਵੱਧ ਤੋਂ ਵੱਧ ਚਰਚਾਵਾਂ ਹੋਣ, ਵੱਧ ਤੋਂ ਵੱਧ ਬਹਿਸਾਂ ਹੋਣ, ਵੱਧ ਤੋਂ ਵੱਧ ਲੋਕਾਂ ਨੂੰ ਪਤਾ ਲੱਗੇ।
ਹੂੰ ਹੂੰ। ਲੰਬਾ ਸੈਸ਼ਨ ਰੱਖ ਸਕਦੇ। ਹੂੰ। ਜੀ। ਹੂੰ।
ਤੇ ਇਹਨਾਂ ਦੀ ਤੇ ਹਾਲਤ ਇਹ ਆ ਕਿ ਅੱਜ ਇੱਕ ਸਾਡੇ ਦੋਸਤ ਹੈ, ਉਹਨਾਂ ਦਾ ਆਪਦਾ ਕਹਿ ਲਓ ਕਿ ਚੈਨਲ ਹੈ, ਉਹਨਾਂ ਦੇ ਚੈਨਲ ਨੂੰ ਦੱਸਦੇ ਕਿ ਪਾਸ ਹੀ ਨਹੀਂ ਜਾਰੀ ਕੀਤਾ ਗਿਆ।
ਹੂੰ। ਕਈ ਸਾਰੇ ਅਦਾਰਿਆਂ ਨੂੰ ਇੱਥੇ ਇੱਕ ਮਿੱਤਰ ਕਮੈਂਟ ਕਰ ਰਹੇ ਸੀ ਕਿ ਜਾਣ ਨਹੀਂ ਦਿੱਤਾ।
ਤੇ ਫਿਰ ਗੱਲਾਂ ਗਲਤ ਨੇ ਨਾ ਜੀ, ਗੱਲਾਂ ਗਲਤ ਨੇ।
ਹੂੰ।
ਹਾਲਾਂਕਿ ਕੁਝ ਸੱਜਣ ਇੱਥੇ ਇਹ ਵੀ ਤਰਕ ਦੇ ਸਕਦੇ ਆ ਕਿ ਜੀ ਵੈਬ ਮੀਡੀਆ ਹੈ ਹੀ ਇੰਨਾ ਕਿ ਕਿਹਨੂੰ ਕਿਹਨੂੰ ਦਈਏ, ਪਰ ਘੱਟੋ ਘੱਟ ਜਿਹੜੇ ਮਤਲਬ ਕਿ ਕੋਈ ਕੈਟਾਗਰੀ ਬਣਾ ਲਓ ਕਿ ਬਈ ਜਿਨ੍ਹਾਂ ਦੀ ਰੀਚ ਵਗੈਰਾ, ਜਿਨ੍ਹਾਂ ਦਾ ਆ ਬਈ ਕ੍ਰਾਈਟੇਰੀਆ ਜਿਹੜਾ ਆ, ਤੇ ਜੇ ਪੂਰਾ ਕਰਦੇ ਤਾਂ ਉਹਨਾਂ ਨੂੰ ਤੇ ਜਾਣ ਦਿਓ ਅੰਦਰ,
ਜੀ। ਹੂੰ। ਜਾਣ ਦਿਓ, ਬਿਲਕੁਲ। ਪਰ ਇੱਥੇ ਮਸਲੇ ਪੈਣੇ ਆ ਮਿੰਟੂ ਜੀ, ਸਰਕਾਰ ਨੇ ਘਿਰਨਾ ਹੈ ਬਹੁਤ ਸਾਰੇ ਮਸਲਿਆਂ ਤੇ, ਖਾਸ ਕਰਕੇ ਉਹ ਮਸਲੇ ਜਿਨ੍ਹਾਂ ਤੇ ਸਰਕਾਰ ਬਣੀ ਹੈ, ਤੇ ਉਹ ਮਸਲਿਆਂ ਦੇ ਵਿੱਚ ਹੀ ਇਹਨਾਂ ਨੇ ਘਿਰਨਾ ਹੈ।
ਠੀਕ ਹੈ ਨਾ ਜੀ।
ਕਿਤੇ ਨਾ ਕਿਤੇ ਸਰਕਾਰ ਨੂੰ ਵੀ ਹੁੰਦਾ ਕਿ ਬਸ ਇੱਕ ਤਰ੍ਹਾਂ ਇਹ ਬਾਈਪਾਸ ਹੈ, ਇੱਕ ਫਾਰਮੈਲਿਟੀ ਵੀ ਹੈ ਕਿ ਆਏਂ ਨਾ ਕਹਿਣ ਵੀ ਸੈਸ਼ਨ ਰੱਖਿਆ ਨਹੀਂ ਗਿਆ, ਤੇ ਮੁੱਦੇ ਬਹੁਤ ਸਾਰੇ ਨਹੀਂ ਵਿਚਾਰੇ ਜਾਣੇ, ਆਪਾਂ ਨੂੰ ਵੀ ਪਤਾ ਬਹੁਤ ਥੋੜ੍ਹੇ ਟਾਈਮ ਦੇ ਵਿੱਚ।
ਤੇ ਮੁੱਦੇ ਤਾਂ ਦੇਖੋ ਠੀਕ ਆ, ਇਹਨਾਂ ਦੇ ਬੰਦੇ ਵੀ ਚੁੱਕਦੇ ਆ, ਵਿਰੋਧੀ ਧਿਰ ਵੀ ਚੁੱਕਦੀ ਆ ਮੁੱਦੇ ਤੇ, ਚਲੋ ਜਿੰਨੇ ਹੈਗੇ ਆ ਠੀਕ ਆ, ਪਰ ਇਹ ਸਮਾਂ ਇੰਨਾ ਘੱਟ ਆ। ਮੈਂ ਨਹੀਂ ਕਹਿੰਦਾ ਕਿ ਮੁੱਦਾ ਉੱਥੇ ਚੁੱਕਿਆ ਨਹੀਂ ਜਾਊਗਾ।
ਹੂੰ।
ਮੁੱਦੇ ਕਈ, ਸੜਕਾਂ ਦਾ ਮੁੱਦਾ ਉੱਥੇ ਗੂੰਜਿਆ, ਆਕਸੀਜਨ ਪਲਾਂਟ ਜਿਹੜੇ ਬੰਦ ਹੋਏ ਨੇ ਉਹਨਾਂ ਦਾ ਮੁੱਦਾ ਉੱਥੇ ਗੂੰਜਿਆ, ਫਿਰ ਇਸ ਤੋਂ ਇਲਾਵਾ ਸਰਕਾਰੀ ਸਕੂਲਾਂ ਦੀ ਬਿਜਲੀ ਬੱਤੀ ਦਾ ਮਾਮਲਾ ਉਹ ਵੀ ਗੂੰਜਿਆ।
ਜੀ। ਹੂੰ ਹੂੰ। ਹੂੰ।
ਇਹ ਲੋਕਾਂ ਦੇ ਮੁੱਦੇ ਨੇ, ਪਰ ਟਾਈਮ ਇੰਨਾ ਥੋੜਾ ਹੈ ਕਿ ਵੱਡੀਆਂ ਬਹਿਸਾਂ ਨਹੀਂ ਹੋ ਰਹੀਆਂ।
ਜੀ ਜੀ। ਹੂੰ।
ਮਤਲਬ ਕਿ ਕੋਈ ਵਾਈਟ ਪੇਪਰ ਨਹੀਂ ਆ ਰਿਹਾ ਜਿਹਦੇ ਨਾਲ ਸਾਰੀਆਂ ਸਥਿਤੀਆਂ ਸਪਸ਼ਟ ਹੋਣ। ਇਸ ਵੇਲੇ ਸਾਡਾ ਵੈਸੇ ਤੇ ਫਾਈਨੈਂਸ ਤੇ ਆਉਣਾ ਚਾਹੀਦਾ ਵਾਈਟ ਪੇਪਰ
ਹੂੰ ਜੀ।
ਕਿ ਸਾਡੀ ਇਸ ਵੇਲੇ ਦੀ ਜਿਹੜੀ ਮੌਜੂਦਾ ਸੂਰਤ ਹਾਲ ਹੈ ਉਹ ਕੀ ਆ ਤੇ ਸਾਡਾ ਭਵਿੱਖ ਕੀ ਆ, ਉਹਦੇ ਤੇ ਬਹਿਸ ਹੋਣੀ ਚਾਹੀਦੀ ਹੈ, ਇੱਕ ਭਖਵੀਂ ਬਹਿਸ ਹੋਣੀ ਚਾਹੀਦੀ ਹੈ ਜੀ।
ਹੂੰ। ਜੀ ਬਿਲਕੁਲ ਮਿੰਟੂ ਜੀ। ਮੁਕੱਦਰ ਸਿੰਘ ਜੀ ਕਹਿ ਰਹੇ ਨੇ ਕਿ ਇਹਨਾਂ ਲੀਡਰਾਂ ਨੇ ਅਸਲ ਮੁੱਦਿਆਂ ਤੇ ਕਹਿੰਦੇ ਗੱਲ ਨਹੀਂ ਕਰਨੀ ਤੇ ਲੋਕਾਂ ਨੂੰ ਇੱਧਰ ਉੱਧਰ ਉਲਝਾਉਣਾ ਹੁੰਦਾ ਕਹਿੰਦੇ। ਬੱਲੀ ਸਾਹਿਬ ਕਹਿ ਰਹੇ ਨੇ ਕਿ ਬਾਜਵਾ ਸਾਹਿਬ ਦੀ ਗੱਲ ਕਾਫੀ ਹੱਦ ਤੱਕ ਸਹੀ ਹੈ, ਪਰ ਕਹਿੰਦੇ ਉਹ ਐਮਐਲਏ ਜਿਹੜੇ 2027 ਦੀਆਂ ਚੋਣਾਂ ਦੇ ਵਿੱਚ ਕਹਿੰਦੇ ਪਾਸਾ ਬਦਲਣਗੇ ਤੇ
ਨਹੀਂ, ਉਹ ਤੇ ਮੈਂ ਸਹਿਮਤ ਹਾਂ ਇਸ ਚੀਜ਼ ਦੇ ਨਾਲ ਕਿ ਉਹ ਭਾਜੜ ਪਊਗੀ, ਪਰ ਤੁਸੀਂ ਜੇ ਹੁਣੇ ਹੀ ਕਹੀ ਜਾਓ 2 ਸਾਲ ਹਾਲੇ ਬਕਾਇਆ ਪਏ ਨੇ, 2 ਸਾਲ ਤੋਂ ਵੀ ਵੱਧ ਦਾ ਸਮਾਂ ਹੈ, ਕਿ ਜੇ ਤੁਸੀਂ ਕਹੋ ਕਿ ਅੱਜ 20 ਐਮਐਲਏ ਜਿਹੜੇ ਰੱਖਦੀ ਹੈ ਪਾਰਟੀ, ਉਹਦੇ ਨਾਲੋਂ ਸਰਕਾਰ ਚੋਂ ਟੁੱਟ ਕੇ ਆ ਜਾਣਗੇ, ਐਸੀ ਸੂਰਤ ਹਾਲ ਬਣਨ ਵਾਸਤੇ ਜਾਂ ਤਾਂ ਬਹੁਤ ਵੱਡੀ ਘਟਨਾ ਦਾ ਵਾਪਰਨਾ ਹੋਣਾ ਚਾਹੀਦਾ ਹੈ ਜਾਂ ਬਹੁਤ ਵੱਡਾ ਫਾਇਦਾ ਉਹਨਾਂ ਨੂੰ ਮਿਲਣਾ ਚਾਹੀਦਾ, ਦਿਸਣਾ ਚਾਹੀਦਾ।
ਹੂੰ। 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 ਜੀ ਜੀ। ਹੂੰ। ਅਗਲੇ ਪਾਸੇ ਦਿਸਣਾ ਚਾਹੀਦਾ। ਜੀ।
ਹਾਂ, ਜਿਹੜੀ ਗੱਲ ਬਾਜਵਾ ਸਾਹਿਬ ਇਹ ਕਹਿੰਦੇ ਆ ਕਿ ਏਕਨਾਥ ਸ਼ਿੰਦੇ ਬਣੇਗਾ, ਦੂਸਰਾ ਏਕਨਾਥ ਸ਼ਿੰਦੇ ਬਣੇਗਾ ਭਗਵੰਤ ਮਾਨ, ਤਾਂ ਫਿਰ ਇਹ ਚੀਜ਼ ਲਈ ਘੱਟੋ ਘੱਟ ਭਗਵੰਤ ਮਾਨ ਜੀ ਨੂੰ ਵੀ 30 ਤੋਂ 40 ਵਿਧਾਇਕ ਚਾਹੀਦੇ ਆ।
ਹੂੰ ਹੂੰ। ਜੀ।
ਦਲ ਬਦਲੀ ਤੋਂ ਵੀ ਤਾਂ ਬਚਣਾ ਹੈ ਨਾ ਜੀ, ਦਲ ਬਦਲੀ ਕਾਨੂੰਨ ਤੋਂ ਵੀ ਤਾਂ ਬਚਣਾ ਹੈ।
ਛਿੰਦੇ ਬਣਾਉਣ ਜੀ। ਹੂੰ।
ਸ਼ਿੰਦੇ ਬਣਨ ਵਾਸਤੇ ਵੀ ਤਾਂ ਉਹਨਾਂ ਨੂੰ ਕਈ ਸ਼ਿੰਦੇ ਗਾਂਹ ਹੋਰ ਚਾਹੀਦੇ ਨੇ, ਸਮਝਦੇ ਹੋ ਨਾ?
ਚਾਹੀਦੇ ਨੇ ਬਿਲਕੁਲ।
30 ਤੋਂ 40 ਤਾਂ ਉਹਨਾਂ ਨੂੰ ਚਾਹੀਦੇ ਆ ਘੱਟੋ ਘੱਟ ਜੀ।
ਹੂੰ ਹੂੰ। ਜੀ ਜੀ ਬਿਲਕੁਲ ਬਿਲਕੁਲ। ਚਰਨਜੀਤ ਜੀ, ਬਿਲਕੁਲ ਤੁਹਾਡੇ ਵਾਲੀ ਗੱਲ ਹੀ ਅਸੀਂ ਕਰ ਰਹੇ ਹਾਂ ਕਿ ਲੰਮੇ ਸੈਸ਼ਨ ਦੀ ਮੰਗ ਕਰਨ ਵਾਲੇ ਕਹਿੰਦੇ ਸਰਕਾਰ ਬਣਨ ਤੋਂ ਬਾਅਦ ਕਹਿੰਦੇ ਪਤਾ ਨਹੀਂ ਕੀ ਹੋ ਜਾਂਦਾ ਇਹਨਾਂ ਨੂੰ। ਖੈਰ ਮਿੰਟੂ ਜੀ, ਭਵਿੱਖ ਦੀ ਗੱਲ ਆਪਾਂ ਕਰ ਰਹੇ ਸੀ ਵੀ ਭਵਿੱਖ ਦੇ ਵਿੱਚ ਹੋਣਾ, ਬਾਜਵਾ ਸਾਹਿਬ ਦੀ ਗੱਲ ਹਾਈਲਾਈਟ ਹੋ ਰਹੀ ਹੈ, ਕਹਿੰਦੇ ਬਾਕੀ ਕੋਈ ਮਸਲਾ ਨਹੀਂ ਉੱਠ ਰਿਹਾ, ਰਜਿੰਦਰ ਮਿੱਤਲ ਸਾਹਿਬ ਕਹਿ ਰਹੇ ਨੇ।